ਪਿੰਡ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋਈ ਹੈ, ਜਿਸ ਤੋਂ ਬਾਅਦ ਪਰਿਵਾਰ ਤੇ ਪੂਰੇ ਪਿੰਡ ਦੇ ਵੱਲੋਂ ਨੌਜਵਾਨ ਦੀ ਲਾਸ਼ ਨੂੰ ਸੜਕ ਵਿਚਾਲੇ ਰੱਖ ਕੇ ਪ੍ਰਦਰਸ਼ਨ ਕੀਤਾ ਗਿਆ। ਤਾਂ ਉਹਨਾਂ ਦੇ ਵੱਲੋਂ ਪੁਲਿਸ ਤੇ ਇਲਜ਼ਾਮ ਲਗਾਏ ਗਏ ਕਿ ਪਹਿਲਾਂ ਉਸ ਦੇ ਨਾਲ ਪੁਲਿਸ ਦੇ ਵੱਲੋਂ ਕੁੱਟਮਾਰ ਕੀਤੀ ਗਈ ਤੇ ਫਿਰ ਲਾਸ਼ ਨੂੰ ਸੁੱਟ ਕੇ ਚਲੇ ਗਏ, ਜਿਸ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਤਾਂ ਦੱਸ ਦਈਏ ਕਿ ਮਾਮਲਾ ਜਲਾਲਾਬਾਦ ਤੋਂ ਸਾਹਮਣੇ ਆਇਆ ਹੈ, ਜਿੱਥੇ ਪਰਿਵਾਰ ਅਤੇ ਪਿੰਡ ਵਾਸੀਆਂ ਮੁਤਾਬਿਕ ਨੌਜਵਾਨ ਆਪਣੇ ਘਰ ਵਾਸਤੇ ਰੇਤੇ ਦੀ ਟਰਾਲੀ ਮੰਗਵਾ ਰਿਹਾ ਸੀ, ਤਾਂ ਰਸਤੇ ਦੇ ਵਿੱਚ ਟਰਾਲੀ ਮਾਈਨਿੰਗ ਵਿਭਾਗ ਦੇ ਵੱਲੋਂ ਕਾਬੂ ਕਰ ਲਈ ਗਈ। ਤਾਂ ਜਦ ਨੌਜਵਾਨ ਉਡੀਕਦਾ ਰਿਹਾ, ਟਰਾਲੀ ਨਹੀਂ ਪਹੁੰਚੀ, ਤਾਂ ਉਹ ਮੌਕੇ ਤੇ ਦੇਖਣ ਦੇ ਲਈ ਚਲਾ ਜਾਂਦਾ ਹੈ। ਤਾਂ ਇਸੇ ਦੌਰਾਨ ਉਸ ਨੂੰ ਵੀ ਮਾਈਨਿੰਗ ਵਿਭਾਗ ਦੇ ਅਧਿਕਾਰੀਆਂ ਦੇ ਵੱਲੋਂ ਕਾਬੂ ਕਰ ਲਿਆ ਗਿਆ। ਇਸ ਸੰਬੰਧੀ ਉਹਨਾਂ ਨੇ ਦੱਸਿਆ ਕਿ ਉਸ ਨੂੰ ਘੁਬਾਇਆ ਚੌਂਕੀ ਲਿਜਾਇਆ ਗਿਆ, ਜਿੱਥੇ ਪੁਲਿਸ ਦੇ ਵੱਲੋਂ ਨੌਜਵਾਨ ਦੇ ਨਾਲ ਕੁੱਟਮਾਰ ਕੀਤੀ ਗਈ। ਤਾਂ ਇਸੇ ਦੌਰਾਨ ਮੋਚੜ ਕਲਾਂ ਦੇ 20 ਸਾਲਾ ਸਾਜਨ ਕੁਮਾਰ ਦੀ ਮੌਤ ਹੋ ਗਈ। ਤਾਂ ਆਰੋਪ ਹੈ ਕਿ ਨੌਜਵਾਨ ਦੀ ਲਾਸ਼ ਨੂੰ ਰੋਡ ਤੇ ਸੁੱਟ ਦਿੱਤਾ ਗਿਆ, ਜਿਸ ਤੋਂ ਬਾਅਦ ਪਰਿਵਾਰ ਨੂੰ ਜਦ ਪਤਾ ਲੱਗਿਆ ਤਾਂ ਉਹਨਾਂ ਦੇ ਵੱਲੋਂ ਲਾਸ਼ ਨੂੰ ਰੋਡ ਦੇ ਉੱਤੇ ਹੀ ਰੱਖ ਕੇ ਧਰਨਾ ਪ੍ਰਦਰਸ਼ਨ ਕੀਤਾ ਗਿਆ।
ਦੋ ਮੁਲਾਜ਼ਮ ਸੀ।
ਹਾਂਜੀ, ਤੇ ਬਾਕੀ ਇੱਥੇ ਚੌਂਕੀ ਸੀਗੇ।
ਫਿਰ ਉਸ ਤੋਂ ਬਾਅਦ ਤੁਹਾਨੂੰ ਛੱਡਤਾ?
ਉਹ ਤੇ ਸਾਨੂੰ ਸੱਟ ਗਏ ਨੇ ਉਹਨੂੰ, ਮੈਂ ਤਾਂ ਧੱਕਾ ਮਾਰ ਕੇ ਡੇਗਦਾ ਨੇ।
ਕਿੱਥੇ?
ਉੱਥੇ ਪੰਬੋਟ ਅੱਡੇ ਤੇ।
ਅੱਛਾ।
ਤੇ ਉਹਨੂੰ ਸੱਟ ਗਏ ਨੇ।
ਕਿੱਥੇ ਸੱਟਿਆ ਉਹਨੂੰ?
ਉਹਨੂੰ ਅੱਡੇ ਦੇ ਉੱਤੇ ਹੀ ਸੱਟ ਗਏ ਨੇ।
ਅੱਛਾ।
ਹਾਂਜੀ, ਤੇ ਮੈਂ ਉਠਾਇਆ ਕਿਸੇ ਨੂੰ ਜਾ ਕੇ, ਨਾਲ ਕਾਰ ਸੀਗਾ।
ਹਾਂ।
ਉਹਨਾਂ ਨੂੰ ਉਠਾਇਆ ਤੇ ਫਿਰ ਆ ਮਾਤਾ ਮੇਰੀ, ਇਹਨਾਂ ਨੂੰ ਬੁਲਾਇਆ ਨੇ ਉਹਨਾਂ।
ਹੂੰ।
ਤੇ ਫਿਰ ਉਹ ਆਪ ਤਾਂ ਗਏ ਚੱਲੇ।
ਹਾਂ।
ਹਾਂਜੀ, ਉੱਥੋਂ ਚੱਕ ਤੇ ਫਿਰ ਮੈਂ ਮਤਲਬ ਮੇਰੇ ਬ੍ਰਦਰ ਹੈਗੇ ਸੀ ਦੋਸਤ, ਤੇ ਉਹਨਾਂ ਦਾ ਮੈਂ ਮੋਟਰਸਾਈਕਲ ਲਿਆ ਤੇ ਫਿਰ ਲਿਆਂਦਾ ਸੀਗਾ ਮੈਂ।
ਹੂੰ। ਇਹ ਰੇਤੇ ਦੀ ਟਰਾਲੀ ਕਿੱਥੋਂ ਆ ਰਹੀ ਸੀ ਭਰ ਕੇ?
ਆਪਣੇ ਮਤਲਬ ਟਾਹਣੀ ਪੰਬਾ ਤੋਂ।
ਪੰਬਾ ਵੱਟੂ ਤੋਂ?
ਹਾਂਜੀ।
ਖੱਡਾ ਚੱਲਦਾ ਉੱਥੇ ਕੋਈ?
ਨਹੀਂ, ਖੱਡਾ ਨਹੀਂ, ਵੈਸੇ ਹੀ ਮਤਲਬ ਸਾਨੂੰ ਚਾਹੀਦੀ ਸੀ।
ਆਦੇ ਖੇਤ ਚ ਲਈ ਆਂਦੇ ਸੀ।
ਅੱਛਾ।
ਖੇਤ ਦੇ ਵਿੱਚੋਂ ਭਰੀ ਸੀ।
ਖੇਤ ਚ ਭਰੀ ਸੀ ਘਰ ਵਾਸਤੇ?
ਹਾਂਜੀ।
ਇਹ ਸਾਡੀ ਭੈਣ ਸੀ ਜਿੱਧਰ ਲਿਆਂਦੇ ਪਏ ਸੀ।
ਹਾਂਜੀ।
ਅੱਛਾ।
ਉਹ ਸਾਡਾ ਦੇਵਰ ਹੀ ਲੱਗਦਾ ਜਿੰਨਾ ਦਾ ਰੇਤਾ ਸੀ ਆਪਦੇ ਖੇਤ ਚ ਭਰ ਤੇ ਲਈ ਆਂਦੇ ਸੀ।
ਅੱਛਾ ਜੀ।
ਆਂਦੇ ਚੱਲ ਗਰੀਬ ਕੋਲ ਨਹੀਂ ਰੇਤਾ ਸਟੀਂਦਾ ਸੀ, ਅਸੀਂ ਆਖਿਆ ਚੱਲ ਤੂੰ ਸਾਡੇ ਖੇਤ ਆ ਜਾ ਵੀ ਆਪਾਂ ਭਰ ਕੇ ਟਰਾਲੀ ਲੈ ਚੱਲਾਂਗੇ।
ਹੂੰ।
ਸਾਨੂੰ ਨਹੀਂ ਪਤਾ ਸੀ, ਅਸੀਂ ਸੁਣਾ ਸੀ ਵੀ ਰੇਤਾ ਕਹਿੰਦੇ ਵੀ ਹੋ ਗਿਆ, ਜਿਹੜਾ ਮਰਜ਼ੀ ਲਿਜਾ ਸਕਦਾ ਗਰੀਬ। ਇੱਕੋ ਕਮਰਾ ਸੀ ਉਹਨਾਂ ਦਾ, ਉਹੀਓ ਪੱਟ ਕੇ ਅਸੀਂ ਉਹਨਾਂ ਨੇ ਇੱਕ ਕਮਰਾ ਸਾਰੇ ਭੈਣਾਂ ਭਰਾਵਾਂ ਪੈਸੇ ਪਾ ਕੇ ਉਹਨਾਂ ਨੂੰ ਕਮਰਾ ਪਾ ਕੇ ਦਿੰਦੇ ਪਏ ਸੀ।
ਹੂੰ।
ਵੀ ਅੱਗੇ ਜਵਾਨ ਕੁੜੀ ਸੀ ਉਹਨਾਂ ਦੀ ਮੁੱਕੀ ਏ, ਇਹਨਾਂ ਬੜਾ ਪੈਸਾ ਲਾਇਆ, 17 ਸਾਲਾਂ ਦੀ ਕੁੜੀ ਸੀ, ਉਹਦੇ ਵਾਲ 'ਚ ਨੁਕਸ ਸੀ।
ਹੂੰ।
ਇਹਦੇ ਪਿੱਛੇ ਉਹਨਾਂ ਵਿਚਾਰੇ ਕੰਗਾਲ ਹੋ ਗਏ। ਇੱਕ ਛੱਤ ਵੀ ਕੋਈ ਨਹੀਂ ਸੀ, ਉਹ ਵੀ ਚੋਂਦੀ ਸੀ ਮੀਂਹਾਂ ਕਰਦੇ। ਅਸੀਂ ਰੋਲਾ ਪਾਇਆ, ਮੀਂਹ ਰੁਕ ਗਏ ਨੇ, ਅਸੀਂ ਤੈਨੂੰ ਪੈਸੇ ਦੇਣੇ ਆ ਸਾਰੇ। ਤੇ ਮੈਂ ਆਦੇ ਕਰੂ, ਮੈਂ ਕਿਹਾ ਚੱਲ ਵੀ ਰੇਤਾ ਤੂੰ ਸਾਡੇ ਖੇਤੋਂ ਲੈ ਜਾ। ਅਸੀਂ ਰੇਤਾ ਲੈ ਕੇ ਲੱਗੇ ਆਂਦੇ ਸੀ, ਇਹ ਕਹਿੰਦੇ ਘਰ ਦਾ ਕੋਈ ਨਹੀਂ ਪਤਾ। ਟਰਾਲੀ ਵਾਲੇ ਕਿਹਾ, ਕਹਿੰਦੇ ਚੱਲ ਅਸੀਂ ਤੁਹਾਡੇ ਨਾਲ ਹੀ ਚੱਲਨੇ ਆ। ਇਹ ਮੁੰਡੇ ਵੀ ਉਹਨਾਂ ਦੇ ਨਾਲ ਆ ਗਏ ਨੇ। ਢਾਬੇ ਤੇ ਉਹਨਾਂ ਫੜਾਏ, ਉਹ ਤੂੰ ਕੁੱਟਦੇ ਆਏ ਨੇ, ਉਹਨਾਂ ਚੌਂਕੀ ਦੇ ਦਿੱਤਾ। ਫਿਰ ਚੌਂਕੀ ਵਾਲਿਆਂ ਕੁੱਟਾ, ਜਦੋਂ ਮੁੱਕ ਗਿਆ ਫਿਰ ਇਹਨੂੰ ਛੱਡ ਦਿੱਤਾ ਨੇ। ਕਹਿੰਦੇ ਤੁਹਾਨੂੰ ਘਰੇ ਛੱਡ ਆਣੇ ਆ। ਇਹ ਨਾਕਾ ਪਹਿਲਾਂ ਮੈਨੂੰ ਮੁੰਡਾ ਵਿਖਾਓ। ਕਹਿੰਦੇ ਨਹੀਂ ਹੈ ਕਿ ਤੈਨੂੰ ਘਰੇ ਛੱਡ ਆਣੇ ਆ, ਫਿਰ ਵੇਖ ਲਵੀ। ਆਂਦਾ ਮੈਨੂੰ ਧੱਕਾ ਮਾਰਾ ਨੇ, ਇਹਨੂੰ ਉਹਦੀਆਂ ਲੱਤਾਂ ਤੋਂ ਫੜ ਕੇ ਖਿੱਚ ਕੇ ਸੱਟ ਕੇ ਗੱਡੀ ਭਜਾ ਲਗਏ ਨੇ।
ਹੂੰ।
ਕਿ ਪੁਲਿਸ ਇਸ ਵਾਸਤੇ ਲੋਕਾਂ ਨੇ ਬਣਾਈ ਹੈ, ਇਸ ਵਾਸਤੇ ਵੀ ਗੁੰਡਾਗਰਦੀ ਤਾਂ ਫਿਰ ਪੁਲਿਸ ਕਰਦੀ ਪਈ। ਦੁਨੀਆ ਦੀ ਗੁੰਡਾਗਰਦੀ ਕੀ ਹੈ? ਕੋਈ ਗਰੀਬ ਮਾੜਾ ਜਿਹਾ ਕੋਈ ਚੋਰੀ ਕਰੇ ਜਾਂ ਕੁਛ, ਉਹਨਾਂ ਤੋਂ ਬਣਾ ਦਿੰਦੇ ਨੇ ਗੁੰਡਾਗਰਦੀ। ਜੇ ਕੋਈ ਆਦੇ ਘਰੋਂ ਪੈਸੇ ਕੱਢ ਲਵੇ, ਉਹ ਵੀ ਬਣਾ ਦਿੱਤੀ ਗੁੰਡਾਗਰਦੀ। ਆ ਹੁਣ ਗੁੰਡਾਗਰਦੀ ਕੋਈ ਨਹੀਂ, ਇਹਨਾਂ ਵਾਸਤੇ ਕੋਈ ਗੁੰਡਾਗਰਦੀ ਨਹੀਂ, ਜਿਹੜਾ ਮਰਜ਼ੀ ਮਾਰ। ਵਰਦੀਆਂ ਇਹਨਾਂ ਪਾਈਆਂ ਨੇ, ਨੌਕਰੀਆਂ ਅਸੀਂ ਇਹਨਾਂ ਨੂੰ ਨੌਕਰੀਆਂ ਦਿੰਦੇ ਪਏ ਹਾਂ। ਅਸੀਂ ਨੌਕਰੀਆਂ ਦਿੰਦੇ ਪਏ ਇਹਨਾਂ ਨੂੰ, ਜਿਹੜੇ ਮੁਲਾਜ਼ਮ ਬੈਠੇ ਨੇ, ਜਨਤਾ ਹੀ ਦਿੰਦੀ ਪਈ ਹੈ ਨਾ। ਅਸੀਂ ਆਦੇ ਪੁੱਤਰ ਮਰਵਾਉਣ ਵਾਸਤੇ ਵੀ ਸਾਡੇ ਹੀ ਪੁੱਤਰ ਮਾਰੋ, ਸਾਡੇ ਕੋਲ ਪੈਸੇ ਲਏ ਤੇ ਅਸੀਂ ਇਹਨਾਂ ਨੂੰ ਨੌਕਰੀਆਂ ਲੱਗੇ ਖੜੇ ਤੇ ਸਾਡੇ ਮੁੰਡੇ ਵੀ ਲੱਗ ਸਕਦੇ ਨੇ। ਇਹਦਾ ਮਤਲਬ ਇਹ ਥੋੜਾ ਵੀ ਅਸੀਂ ਬੰਦੇ ਮਾਰ ਦੇਈਏ। ਇਹ ਤਾਂ ਬੰਦੇ ਮਾਰਨ ਹੋ ਗਏ ਨੇ। ਇਹ ਪੁਲਿਸ ਵਾਲੇ ਕਾਹਦੇ ਨੇ? ਇਹ ਮੁਲਾਜ਼ਮ ਕਾਹਦੇ ਹੋਏ? ਸੇਫਟੀ ਵਾਸਤੇ ਆ ਗਏ ਵੀ ਆ ਗਏ, ਉਹ ਗੱਡੀ ਆ ਗਈ ਸੇਫਟੀ ਵਾਸਤੇ ਉਹ ਰੇਤੇ ਵਾਲੇ ਵਾਸਤੇ। ਚਿੱਟੇ ਵਾਲੇ ਸ਼ਰੇਆਮ ਲਗੇ ਫਿਰਦੇ ਨੇ, ਉਹਨਾਂ ਨੂੰ ਤਾਂ ਰਾਤੋਂ ਰਾਤ ਛੱਡ ਦਿੰਦੇ ਨੇ ਫੜ ਤੇ। ਚੱਲੋ ਮੇਰੇ ਨਾਲ, ਮੈਂ ਘਰ ਫੜਾਣੀ ਹੈ। ਚੱਲੇ ਪੁਲਿਸ ਵਾਲਾ, ਜਿੰਨੇ ਮਾਰਾ ਹੈ, ਜਿੰਨੇ ਮਾਰਾ, ਚੱਲੇ। ਚਿੱਟੇ ਵਾਲੇ ਜਿਹੜੇ ਦਾਰੂ ਵੇਚਦੇ ਪਏ, ਚਿੱਟਾ ਵੇਚਦੇ ਪਏ, ਮੈਂ ਫੜਾਣੀ ਆ। ਕਰਨ ਪਰਚੇ ਉਹਨਾਂ ਤੇ, ਮਾਰਨ ਉਹਨਾਂ ਨੂੰ। ਉਹਨਾਂ ਨੂੰ ਕਿਉਂ ਨਹੀਂ ਮਾਰਦੇ? ਇਹਨਾਂ ਦਾ ਕੀ ਕਸੂਰ ਸੀ? ਇਹਨਾਂ ਦਾ ਕਸੂਰ ਦੱਸਣ ਕੀ ਸੀ? ਚੱਲ ਗਰੀਬ ਨੇ ਰੇਤਾ ਹੀ ਲਿਆਂਦਾ, ਤੂੰ ਪਰਚਾ ਕਰ ਦੇ। ਉਹਦੇ ਪਰਚਾ ਨਹੀਂ ਕਰ ਸਕਦਾ ਸੀ? ਤੂੰ ਅੰਦਰ ਕਰ ਦੇ। ਉਹਦਾ ਮਤਲਬ ਕੀ ਮਾਰ ਦੇ ਉਹਨੂੰ? ਇਹ ਸਰਕਾਰ ਆਪਾਂ ਇਸ ਵਾਸਤੇ ਬਣਾਈ ਹੈ ਵੀ ਇਹ ਬੰਦੇ ਮਾਰਨ।
ਸਰ, ਕਿਹੜੇ ਡਿਪਾਰਟਮੈਂਟ ਤੋਂ ਜੀ?
ਮੇਰਾ ਜੀ ਜਲ ਨਿਕਾਸ ਕਮ miningdepartment ਹੈ।
ਕੀ ਨਾਮ ਕੀ ਹੈ?
ਨਵਦੀਪ ਕੰਬੋਜ, ਉਪ ਮੰਡਲ ਅਫਸਰ, ਜਲਾਲਾਬਾਦ।
ਜੀ ਸਰ, ਇੱਕ ਰਾਤ ਜਿਹੜਾ ਕਿ ਘੁਬਾਇਆ ਚੌਂਕੀ ਦੇ ਅਧੀਨ ਪੈ ਪੰਬਾ ਵਟੋ ਪਿੰਡ ਦੇ ਕੋਲ ਰਾਤੀ ਮਾਈਨਿੰਗ ਨੂੰ ਲੈ ਕੇ ਕੋਈ ਮਸਲਾ ਹੋਇਆ ਸੀਗਾ, ਇੱਕ ਨੌਜਵਾਨ ਦੀ ਮੌਤ ਹੋ ਜਾਂਦੀ ਹੈ, ਦੋਸ਼ ਲੱਗਦੇ ਨੇ ਆਪ ਜੀ ਦੀ ਟੀਮ ਦੇ ਉੱਪਰ ਜੀ, ਮਾਮਲਾ ਕੀ ਹੈ ਜੀ?
ਦੇਖੋ ਜੀ, ਰਾਤ ਟੀਮ ਜਿਹੜੀ ਹੈ ਰੂਟੀਨ ਚੈਕਿੰਗ ਤੇ ਅਸੀਂ ਏਰੀਆ ਦੀ ਗਸ਼ਤ ਕਰਦੇ ਰਹਿੰਦੇ ਹਾਂ। ਸਾਡੀ ਟੀਮ ਜਿਹੜੀ ਹੈ ਚੈਕਿੰਗ ਕਰਦੀ ਰਹਿੰਦੀ ਹੈ ਨਜਾਇਜ਼ ਮਾਈਨਿੰਗ ਦੀ। ਤੇ ਜਿਹੜੀ ਰਾਤ ਘੁਬਾਇਆ ਕੋਈ ਚੌਂਕੀ ਦੇ ਨੇੜੇ ਇੱਥੇ ਕੋਈ ਨਜਾਇਜ਼ ਮਾਈਨਿੰਗ ਦੀ ਇੱਕ ਟਰਾਲੀ ਫੜ ਕੇ ਅੰਦਰ ਜਿਹੜੀ ਹੈ ਚੌਂਕੀ 'ਚ ਦਿੱਤੀ ਗਈ ਸੀਗੀ ਤੇ ਉਹਦੇ ਬਾਰੇ ਇਨਫੋਰਮੇਸ਼ਨ ਸੀਗੀ ਸਾਨੂੰ। ਹੁਣ ਮੁਲਾਜ਼ਮਾਂ ਵੱਲੋਂ ਬੁਲਾਇਆ ਗਿਆ ਇੱਥੇ ਵੀ ਕੋਈ ਕਿਸੇ ਵਿਅਕਤੀ ਦੀ ਮੌਤ ਹੋਈ ਹੈ, ਜਿਹਦੇ ਬਾਬਤ ਅਸੀਂ ਇੱਥੇ ਆਏ ਹਾਂ ਤੇ ਬਾਕੀ ਜੋ ਵੀ ਤਫਤੀਸ਼ ਹੈ ਅਸੀਂ ਪੂਰਾ ਸਹਿਯੋਗ ਦੇਵਾਂਗੇ ਇਹਨਾਂ ਨੂੰ ਨਾਲ।
ਜੀ ਸਰ, ਪਰਿਵਾਰ ਦਾ ਦੋਸ਼ ਹੈ, ਪਿੰਡ ਵਾਸੀਆਂ ਦਾ ਦੋਸ਼ ਹੈ ਵੀ ਇਹ ਟੀਮ ਦੇ ਵੱਲੋਂ ਚਾਰ ਨੌਜਵਾਨ ਸੀਗੇ, ਜਿਨ੍ਹਾਂ ਦੇ ਵਿੱਚੋਂ ਇੱਕ ਦੀ ਕਾਫੀ ਬੇਰਹਿਮੀ ਨਾਲ ਕੁੱਟਮਾਰ ਕੀਤੀ ਗਈ, ਦੋ ਨੂੰ ਥਾਣੇ ਦਿੱਤਾ ਗਿਆ ਹੈ ਤੇ ਇੱਕ ਗੰਭੀਰ ਰੂਪ 'ਚ ਜ਼ਖਮੀ ਹੈ ਜੀ।
ਵੀ ਜੀ, ਇਹੀ ਦੋਸ਼ਾਂ ਦੇ ਸਬੰਧ ਵਿੱਚ ਮਾਨਯੋਗ ਐਸਐਚਓ ਸਾਹਿਬ ਵੀ ਔਰ ਚੌਂਕੀ ਇੰਚਾਰਜ ਸਾਹਿਬ ਵੀ ਸਾਰੇ ਤਫਤੀਸ਼ ਕਰ ਰਹੇ ਹਾਂ। ਅਸੀਂ ਸੀਸੀਟੀਵੀ ਕੈਮਰੇ ਦੇਖ ਰਹੇ ਹਾਂ ਵੀ ਕੀ ਵਾਕਿਆ ਹੋਇਆ, ਜੋ ਦੋਸ਼ ਲਗਾਏ ਜਾ ਰਹੇ ਨੇ ਵਾਕਿਆ ਸਹੀ ਨੇ ਜਾਂ ਗਲਤ ਨੇ, ਉਹਦੇ ਬਾਰੇ ਤਫਤੀਸ਼ ਦੌਰਾਨ ਹੀ ਦੱਸਿਆ ਜਾ ਸਕਦਾ।
ਕੋਈ ਰੇਤ ਦੀ ਖੱਡ ਜਿਹੜੀ ਮਨਜ਼ੂਰੀ ਸ਼ੁਦਾ ਸਰਕਾਰ ਦੀ ਚੱਲ ਰਹੀ ਹੈ ਜਾਂ ਇਹ ਗੈਰ ਕਾਨੂੰਨੀ?
ਨਹੀਂ ਜੀ, ਜ਼ਿਲ੍ਹਾ ਫਾਜ਼ਿਲਕਾ ਅਧੀਨ ਅੱਜ ਦੀ ਤਰੀਕ ਦੇ ਵਿੱਚ ਕੋਈ ਵੀ ਮਨਜ਼ੂਰਸ਼ੁਦਾ ਖੱਡ ਨਹੀਂ ਚੱਲ ਰਹੀ।
ਇਹ ਟਰੈਕਟਰ ਟਰਾਲੀ ਗੈਰ ਕਾਨੂੰਨੀ ਮਾਈਨਿੰਗ ਸੀ?
ਹਾਂਜੀ, ਗੈਰ ਕਾਨੂੰਨੀ ਮਾਈਨਿੰਗ ਦੀ ਸੀ।
ਜਿਹੜੇ ਦੋਸ਼ ਲੱਗ ਰਹੇ ਨੇ ਮੁਲਾਜ਼ਮਾਂ ਤੇ ਕੁੱਟਮਾਰ ਕਰਨ ਦੇ, ਮੌਤ ਹੁੰਦੀ ਹੈ।
ਉਹਦੇ ਬਾਰੇ ਹੀ ਅਸੀਂ ਇੱਥੇ ਅੱਜ ਹਾਜ਼ਰ ਹੋਏ ਹਾਂ ਤੇ ਤਫਤੀਸ਼ ਦੇ ਵਿੱਚ ਪੂਰਾ ਸਹਿਯੋਗ ਦੇ ਰਹੇ ਹਾਂ ਅਸੀਂ ਇਹਨਾਂ ਨੂੰ। ਜੋ ਵੀ ਸਾਨੂੰ ਤੱਥ ਸਾਹਮਣੇ ਆਉਣਗੇ, ਉਹਦੇ ਮੁਤਾਬਕ ਕਾਰਵਾਈ ਕਰਵਾਉਣ ਲਈ ਅਸੀਂ ਜ਼ਿੰਮੇਵਾਰ ਹਾਂ।
ਜੀ ਸਰ, ਇੱਕ ਫਾਜ਼ਿਲਕਾ ਫਿਰੋਜ਼ਪੁਰ ਰੋਡ ਤੇ ਪਿੰਡ ਲਮੋਚੜ ਕਲਾਂ ਦੇ ਕੋਲ ਇੱਕ ਧਰਨਾ ਲੱਗਿਆ ਹੋਇਆ ਸੁਬਾਹ ਤੋਂ ਜੀ, ਉਹ ਮਾਮਲਾ ਕੀ ਹੈ ਜੀ?
ਇਹ ਜੀ ਰਾਤ 1 ਵਜੇ ਦੇ ਕਰੀਬ ਇੱਕ ਮੁੰਡੇ ਦੀ ਡੈਥ ਹੋਈ ਹੈ। ਸਾਜਨ ਹੈ, ਸਨ ਆਫ ਜੋਗਿੰਦਰ ਸਿੰਘ, ਵਾਸੀ ਲਮੋਚੜ ਕਲਾਂ। ਠੀਕ ਹੈ, ਇਹਦੇ ਸੰਬੰਧੀ ਅਸੀਂ ਜੋ ਵੀ ਇਹਦੇ ਸੰਬੰਧੀ ਅਸੀਂ ਪੜਤਾਲ, ਸੀਸੀਟੀਵੀ ਫੁਟੇਜ ਸਾਰਾ ਕੁਝ ਚੈੱਕ ਕਰ ਰਹੇ ਹਾਂ। ਜੋ ਸੱਚਾਈ ਹੋਏਗੀ, ਉਸ ਮੁਤਾਬਕ ਜਿਹੜੀ ਇਹਦੇ ਤੇ ਕਾਰਵਾਈ ਬਣਦੀ ਕਾਰਵਾਈ।
ਜੀ, ਆਪ ਜੀ ਦੇ ਚੌਂਕੀ ਘੁਬਾਇਆ ਦੇ ਇੰਚਾਰਜ ਬਲਕਾਰ ਸਿੰਘ ਤੇ ਦੋਸ਼ ਲੱਗ ਰਹੇ ਨੇ, ਮਾਈਨਿੰਗ ਵਿਭਾਗ ਦੇ ਜਿਹੜੀ ਟੀਮ ਹੈ ਉਹਨਾਂ ਤੇ ਦੋਸ਼ ਲੱਗ ਰਹੇ ਨੇ, ਕੁੱਟਮਾਰ ਕੀਤੀ ਗਈ ਹੈ ਬੇਰਹਿਮੀ ਦੇ ਨਾਲ, ਇੱਕ ਇਹਦਾ ਦੋਸਤ ਸੀਗਾ ਨਾਲ ਜੀ।
ਇਹਦੇ ਸੰਬੰਧੀ ਅਸੀਂ ਵੀ ਜਿਹੜੀ ਪੜਤਾਲ ਕਰ ਰਹੇ ਹਾਂ, ਜੋ ਵੀ ਪੜਤਾਲ 'ਚ ਜੋ ਗੱਲ ਸਾਹਮਣੇ ਆਏਗੀ, ਉਸ ਮੁਤਾਬਕ ਹੀ ਅਸੀਂ ਅਗਲੀ ਕਾਰਵਾਈ ਕਰਾਂਗੇ।
ਸਰ, ਕਿਸ ਕਾਰਨ ਵਿਵਾਦ ਹੋਇਆ ਸੀਗਾ ਇਹਨਾਂ ਦਾ? ਪਤਾ ਲੱਗਿਆ ਵੀ ਇਹ ਕਹਿ ਰਿਹਾ ਸੀ ਕਿ ਰੇਤ ਆ ਰਹੀ ਸੀਗੀ, ਰੇਤ ਨੂੰ ਲੈ ਕੇ ਕੋਈ।
ਹਾਂਜੀ, ਇਹ ਕੋਈ ਰਾਤ ਇੱਕ ਮਾਈਨਿੰਗ ਵਿਭਾਗ ਵੱਲੋਂ ਜਿਹੜੀ ਕੋਈ ਟਰੈਕਟਰ ਟਰਾਲੀ ਜਿਹੜਾ ਚੌਂਕੀ ਵਿੱਚ ਦੇ ਕੇ ਗਏ ਸੀ, ਉਸ ਸੰਬੰਧੀ ਇਹਨਾਂ ਦੀ ਜੋ ਗੱਲਬਾਤ ਹੋਈ ਹੈ, ਉਸ ਸੰਬੰਧੀ ਅਸੀਂ ਸਵੇਰ ਦੇ ਹੀ ਲੱਗੇ ਹਾਂ, ਹੁਣ ਵੀ ਅਸੀਂ ਕਰ ਰਹੇ ਹਾਂ। ਜੋ ਵੀ ਰਸਤੇ 'ਚ ਸੀਸੀਟੀਵੀ ਫੁਟੇਜ, ਜੋ ਢਾਬੇ ਤੇ ਨਾਲ ਅੱਗੇ ਚੌਂਕੀ ਦੇ ਅਗਲੇ ਪਾਸੇ ਢਾਬਾ ਬਣਿਆ, ਉਹਨਾਂ ਦੇ ਵੀ ਜਿਹੜੇ ਵੀ ਬੰਦੇ ਨੇ ਉਹਨਾਂ ਤੋਂ ਲੈ ਕੇ ਪੜਤਾਲ, ਉਹਨਾਂ ਦੀ ਗੱਲਬਾਤ ਸੁਣ ਕੇ, ਕਈ ਬੰਦੇ ਉੱਥੇ ਮੌਕੇ ਤੇ ਵੀ ਹੈਗੇ ਸੀ, ਜਿਹੜੀ ਜੋ ਵੀ ਉਸ ਮੁਤਾਬਕ ਸਾਰੀ ਪੜਤਾਲ ਕਰਕੇ ਉਸ ਤੋਂ ਬਾਅਦ ਜਿਹੜੀ ਕਾਰਵਾਈ ਅਮਲ 'ਚ ਲਿਆਂਦੀ।
ਜੀ ਸਰ, ਜਿਹੜਾ ਮ੍ਰਿਤਕ ਹੈ, ਕੀ ਮ੍ਰਿਤਕ ਦੀ ਟਰੈਕਟਰ ਟਰਾਲੀ ਸੀਗੀ ਜਾਂ ਉਹ ਕਿਤੇ ਹੋਰ ਦੀ ਸੀਗੀ, ਇਹ ਕੋਈ ਇਨਵੈਸਟੀਗੇਸ਼ਨ ਦੇ ਵਿੱਚ ਸਾਹਮਣੇ ਆਇਆ ਜੀ?
ਇਹਦੇ ਸੰਬੰਧੀ ਅਸੀਂ ਕਰ ਰਹੇ ਹਾਂ ਜੋ ਵੀ, ਅਜੇ ਤੱਕ ਇਹ ਪਤਾ ਨਹੀਂ ਲੱਗਿਆ ਵੀ ਇਹ ਕਿਹਦੀ ਟਰਾਲੀ।
ਕਾਫੀ ਦੇਰ ਤੋਂ ਲੋਕ ਖੱਜਲ ਖੁਆਰ ਹੋ ਰਹੇ ਨੇ, ਪੂਰਾ road jam ਹੈ ਜੀ। ਕੋਈ ਪ੍ਰਸ਼ਾਸਨ ਦੇ ਉੱਚ ਅਧਿਕਾਰੀ ਨਾਲ ਗੱਲ ਹੋਈ ਜੀ ਇਸ ਮਸਲੇ ਨੂੰ ਸੁਲਝਾਉਣ ਦੀ ਜੀ?
ਹਾਂਜੀ, ਅਸੀਂ ਇਸ ਸੰਬੰਧੀ ਉਹਨਾਂ ਨਾਲ ਵੀ ਗੱਲ, ਪਰਿਵਾਰਕ ਮੈਂਬਰਾਂ ਨਾਲ ਵੀ ਗੱਲਬਾਤ ਕਰ ਰਹੇ ਹਾਂ। ਠੀਕ ਹੈ, ਜੋ ਗੱਲਬਾਤ ਕਰਕੇ ਫਿਰ ਅਸੀਂ ਜਲਦੀ ਤੋਂ ਜਲਦੀ ਜਿਹੜਾ ਹੈ ਰੋਡ ਖੁਲਵਾਵਾਂਗੇ।
ਮ੍ਰਿਤਕ ਦਾ ਕੀ ਨਾਮ ਹੈ ਜੀ? ਤੇ
ਸਾਜਨ ਸਿੰਘ ਸਨ of Joginder Singh, ਵਾਸੀ ਲਮੋਚੜ।
ਇੱਕ ਪਤਾ ਲੱਗਿਆ ਜੀ ਦੋ ਲੜਕੇ ਨਾਲ ਹੋਰ ਵੀ ਸੀਗੇ, ਉਹਨਾਂ ਨੂੰ arrest ਵੀ ਪਾਇਆ ਗਿਆ ਚੌਂਕੀ ਘੁਬਾਇਆ ਦੀ ਪੁਲਿਸ ਦੇ ਵੱਲੋਂ।
ਨਹੀਂ, ਉਹ ਰਾਤ ਦੇਖ ਗਏ ਸੀ, arrest ਨਹੀਂ ਉਹਨਾਂ ਦੀ ਪਾਈ ਗਈ।
ਜੀ।
ਵੀ ਉਹ ਟਰੈਕਟਰ ਟਰਾਲੀ ਦੇ ਕੇ ਗਏ ਸੀ, ਜੋ ਵੀ ਇਹਨਾਂ ਦੇ ਦੱਸਣਗੇ ਆਪਣੇ ਮਾਈਨਿੰਗ ਵਿਭਾਗ ਵਾਲਿਆਂ ਨੇ ਦਿੱਤਾ, ਉਹ ਹੀ ਆਪ ਦੇ ਮੁਤਾਬਕ ਕਾਰਵਾਈ ਕਰਨੀ।
ਕੀ ਗੈਰ ਕਾਨੂੰਨੀ ਮਾਈਨਿੰਗ ਸੀਗੀ ਜੀ ਜਿਹੜੀ ਕਰਕੇ ਲਿਆ ਰਹੇ ਸੀਗੇ ਜੀ?
ਫਿਲਹਾਲ ਤਾਂ ਗੈਰ ਕਾਨੂੰਨੀ ਹੈ ਸਾਡੇ ਮੁਤਾਬਕ।
ਕਿੰਨੇ ਕੁ ਸਕੁਅਰ ਫੁੱਟ ਦਾ ਆਈਡੀਆ ਹੈ?
ਕਿਵੇਂ?
ਕੋਈ ਕਿੰਨੇ ਕੁ ਸਕੁਅਰ ਫੁੱਟ ਟਰਾਲੀ ਦੇ ਵਿੱਚ ਰੇਤਾ?
ਇੱਕ ਟਰੈਕਟਰ ਟਰਾਲੀ ਹੈ, ਇਹਦੇ ਨਹੀਂ ਪਤਾ ਨਹੀਂ ਆਪਾਂ ਨੂੰ ਕਿੰਨੇ square foot.
ਜੀ, Okay, thank you.